ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਕਬੀਰ ਸਾਹਿਬ ਕਹਿ ਰਹੇ ਨੇ ਵੀ ਸਭ ਤੋਂ ਜਿਹੜੀ ਮੇਰੇ ਜੀਵਨ ਦੇ ਵਿੱਚ ਜਿਹੜੀ ਬੁਰਿਆਈ ਸੀ ਨਾ, ਉਹ ਹਉਮੈ ਦੇ ਕਾਰਨ ਸੀ। ਜਦੋਂ ਹਉਮੈ ਜੀਵਨ ਦੇ ਵਿੱਚੋਂ ਨਿਕਲ ਗਈ ਤੇ ਸਮਝ ਲਓ ਜੀਵਨ ਦੇ ਵਿੱਚੋਂ ਅਗਿਆਨਤਾ ਦੂਰ ਹੋ ਗਈ, ਝੂਠ ਦੂਰ ਹੋ ਗਿਆ ਜੀਵਨ ਦੇ ਵਿੱਚੋਂ। ਕਿਉਂਕਿ ਇਹ ਜਿਹੜੀ ਹਉਮੈ ਸੀ, ਇਹੋ ਹੀ ਸਾਨੂੰ ਗਿਆਨ ਤੋਂ ਵਾਂਝਾ ਰੱਖਦੀ ਹੈ। ਇਹ ਹਉਮੈ ਹੀ ਸਾਨੂੰ ਸੱਚ ਦੇ ਨਾਲ ਜੁੜਨ ਨਹੀਂ ਦਿੰਦੀ। ਜਦੋਂ ਹਉਮੈ ਮਿਟ ਗਈ, ਫਿਰ ਗਿਆਨ ਹੋ ਗਿਆ, ਫਿਰ ਅਸੀਂ ਵਿਚਾਰਵਾਨ ਬਣ ਗਏ, ਸਿਆਣੇ ਬਣ ਗਏ ਤੇ ਜੀਵਨ ਦੇ ਵਿੱਚ ਸਭ ਕੁਝ ਫਿਰ ਚੰਗਾ ਹੀ ਚੰਗਾ ਹੈ, ਬਾਕੀ ਸਭ ਕੁਝ ਭਲਾ ਹੀ ਭਲਾ ਹੈ, ਜੀਵਨ ਫਿਰ ਸੋਹਣਾ ਬਣ ਜਾਂਦਾ ਹੈ। ਤੇ ਜਿਨ੍ਹਾਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਹੈ, ਜਿਨ ਐਸਾ ਕਰ ਬੂਝਿਆ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਗਈ ਵੀ ਜਿਹੜੀ ਹਉਮੈ ਹੈ ਸਾਡੇ ਜੀਵਨ ਦੇ ਵਿੱਚ, ਇਹੋ ਹੀ ਸਭ ਤੋਂ ਮਾੜੀ ਵਸਤ ਹੈ ਸਾਡੇ ਜੀਵਨ ਅੰਦਰ। ਜਿਨ੍ਹਾਂ ਨੇ ਇਸ ਹਉਮੈ ਦਾ ਤਿਆਗ ਕਰ ਦਿੱਤਾ ਤੇ ਜਿਹੜੇ ਸੱਚ ਦੇ ਨਾਲ ਜੁੜ ਗਏ, ਜਿਨ੍ਹਾਂ ਨੇ ਗੁਰੂ ਕੋਲੋਂ ਗਿਆਨ ਲੈ ਲਿਆ, ਤੇ ਕਬੀਰ ਸਾਹਿਬ ਕਹਿੰਦੇ ਫਿਰ ਉਹ ਵੀ ਸਾਡੇ ਮਿੱਤਰ ਨੇ, ਉਹ ਵੀ ਸਾਡੇ ਇਸ ਵਿਚਾਰਧਾਰਾ ਦੇ ਹਾਮੀ ਬਣ ਗਏ, ਸਾਡੇ ਸੱਚੇ ਮਿੱਤਰ ਉਹੀ ਨੇ। ਸੋ ਕਬੀਰ ਸਾਹਿਬ ਜੀ ਨੇ ਬੜਾ ਸੋਹਣਾ ਇਸ ਸ਼ਲੋਕ ਵਿੱਚ ਸਮਝਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।